ਹੈਲੋ ਦੋਸਤੋ, ਕਿਵੇਂ ਹੋ ਸਾਰੇ? ਤੇ ਅੱਜ ਆਪਾਂ ਚੱਲੇ ਹਾਂ ਕਿਤੇ, ਉਹ ਤੁਹਾਨੂੰ ਦੱਸਾਂਗੇ। ਪਹਿਲਾਂ ਰੈਡੀ ਸ਼ੈਡੀ ਹੋ ਗਏ ਆ, ਦੇਖ ਲਓ, ਠੀਕ ਹੈ। ਤੇ 8 ਵੱਜ ਚੁੱਕੇ ਸਵੇਰ ਦੇ, ਤੇ 8 ਵੱਜ ਗਏ ਨੇ। ਹੁਣ ਆਪਾਂ ਇੱਥੋਂ ਘਰੋਂ ਤਿਆਰ ਤਿਉਰ ਹੋ ਕੇ ਚੱਲੇ ਹਾਂ ਤੇ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਂਦੇ ਹਾਂ ਜਿਹਨੇ ਨਾਲ ਜਾਣਾ ਸਾਡੇ, ਤੇ ਉਹਨੂੰ ਮਿਲਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਕਿੱਥੇ ਚੱਲੇ ਹਾਂ। ਤੇ ਜੇ ਵਲੌਗ ਵਧੀਆ ਲੱਗਦੇ ਹੁੰਦੇ ਆ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਚਲੋ ਫਿਰ ਹੁਣ ਆਪਾਂ ਤਿਆਰ ਤਿਉਰ ਹੋ ਗਏ ਆ, ਪੱਗ ਬੰਨ੍ਹ ਲਈ, ਘੈਂਟ ਲੱਗ ਰਹੀ ਹੈ, ਦੱਸਿਓ ਕਮੈਂਟ ਕਰਕੇ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ, ਚਲੋ।
ਵਾਹਿਗੁਰੂ ਜੀ, ਆਪਾਂ ਆ ਗਏ ਸੀ ਸਭ ਤੋਂ ਮਹਿੰਗੀ ਧਰਤੀ ਤੇ, ਤੇ ਜਿਹੜੀ ਅਨਮੋਲ ਧਰਤੀ ਹੈ ਸਾਡੇ ਲਈ। ਤੇ ਆਹ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਸ਼੍ਰੀ। ਤੇ ਮੁੰਡਾ ਆਇਆ ਸੀਗਾ ATM 'ਚ ਪੈਸੇ ਕਢਾਉਣੇ, ਖੁੱਲ੍ਹੇ ਪੈਸੇ ਨਹੀਂ ਸੀ ਸਾਡੇ ਕੋਲ। ਤੇ ਆਪਾਂ ਹੁਣੇ ਮੱਥਾ ਟੇਕਾਂਗੇ ਇੱਥੇ ਫਤਿਹਗੜ੍ਹ ਸਾਹਿਬ ਮੇਨ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਦਿਖਾਉਂਦੇ ਹਾਂ। ਆਹ ਮਾਤਾ ਗੁਜਰੀ ਕਾਲਜ, ਇੱਥੇ ATM ਹੈਗਾ, ਆਪਾਂ ATM ਤੋਂ ਪੈਸੇ ਕਢਾ ਲਈਏ, ਫਿਰ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ। ਆਪਾਂ ਆ ਗਏ ਸੀ ਗੁਰਦੁਆਰੇ ਦੇ ਅੰਦਰ ਤੇ ਆ ਜੋੜਾ ਘਰ, ਆਪਾਂ ਜੋੜਾ ਜਮ੍ਹਾਂ ਕਰਾਤੇ ਸੀਗੇ ਤੇ ਮੁੰਡਾ ਗਿਆ ਦੇਗ ਲੈਣ, ਦੇਗ ਪ੍ਰਸ਼ਾਦ ਕਰਾਉਣ, ਤੇ ਆਪਾਂ ਦੇਗ ਕਰਾ ਕੇ ਫਿਰ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਫਿਲਹਾਲ ਧੁੱਪ ਬਹੁਤ ਹੈ, ਦਿਖ ਕੱਖ ਨਹੀਂ ਰਿਹਾ, ਦਿਖ ਨਹੀਂ ਰਿਹਾ, ਤੇ ਤੁਸੀਂ ਦਰਸ਼ਨ ਕਰੋ। ਲੋ ਵਾਹਿਗੁਰੂ ਜੀ, ਦਰਸ਼ਨ ਕਰੋ ਠੰਡਾ ਬੁਰਜ। ਆਪਾਂ ਮੱਥਾ ਟੇਕ ਆਏ ਸੀਗੇ ਤੇ ਹੁਣ ਅੰਦਰ ਥੋੜ੍ਹਾ ਫੋਨ ਤੋਂ ਅਲਾਉ ਆਪਾਂ ਉਹ ਰੱਖਿਆ ਥੋੜ੍ਹਾ ਜਿਹਾ, ਤੇ ਤੁਸੀਂ ਦਰਸ਼ਨ ਕਰੋ। ਚਲੋ ਚੱਲਦੇ ਹਾਂ ਆਪਾਂ ਅੱਗੇ ਲੰਗਰ ਛਕਣ। ਵਾਹਿਗੁਰੂ ਜੀ, ਵਾਹਿਗੁਰੂ ਜੀ ਦਾ ਲੰਗਰ। ਤੇ ਆਪਾਂ ਚੱਲਦੇ ਹਾਂ ਲੰਗਰ ਹਾਲ 'ਚ।
ਮੱਥਾ ਟੇਕ ਲਿਆ, ਲੰਗਰ ਛਕ ਲਿਆ ਤੇ ਸਰੋਵਰ ਵੀ ਜਾ ਆਏ। ਹੁਣ ਆਪਾਂ ਚੱਲੀਏ ਤੇ ਜੋਤੀ ਸਰੂਪ, ਗੁਰਦੁਆਰਾ ਸਾਹਿਬ ਜੋਤੀ ਸਰੂਪ, ਉੱਥੇ ਜਾਂਦੇ ਜਾਂਦੇ ਮੱਥਾ ਟੇਕਾਂਗੇ ਤੇ ਮੱਥਾ ਟੇਕ ਕੇ ਫਿਰ ਆਪਾਂ ਚੱਲਾਂਗੇ ਘਰੇ। ਤੇ ਬਾਕੀ ਤੁਸੀਂ ਗੁਰਦੁਆਰਾ ਸਾਹਿਬ ਦੇਖ ਲਿਆ। ਮੈਂ ਐਕਚੁਅਲੀ ਇੱਥੇ ਆਇਆ ਸੀ, ਅਸੀਂ ਆਏ ਸੀ ਜਦੋਂ ਸ਼ਹੀਦੀ ਜੋੜ ਮੇਲੇ ਹੁੰਦੇ ਆ ਤਦ ਵੀ ਆਇਆ ਸੀ ਮੈਂ, ਤੇ ਉਦੋਂ ਦਾ ਵਲੋਗ ਪਾਇਆ ਨਹੀਂ, ਸ਼ਾਇਦ ਉਹ ਮਿਕਸ ਕਰਕੇ ਇਹ 'ਚ ਪਾ ਦਾਂ। ਬਾਕੀ ਦੇਖਦੇ ਹਾਂ, ਜਾਂ ਤਾਂ ਫਿਰ ਅਲੱਗ ਉਹਨੂੰ ਅਪਲੋਡ ਕਰੂੰਗਾ, ਤੁਸੀਂ ਦੇਖ ਲਿਓ ਜਿੱਦਾਂ ਵੀ ਹੈ ਤੁਹਾਡੇ। ਤੇ ਡਿਸਕ੍ਰਿਪਸ਼ਨ 'ਚ ਇਤਿਹਾਸ ਲਿਖਿਆ ਹੋਊਗਾ, ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ ਤਾਂ ਜ਼ਰੂਰ ਜਾ ਕੇ ਪੜ੍ਹਿਓ, ਮੈਂ ਡਿਸਕ੍ਰਿਪਸ਼ਨ 'ਚ ਪਾਊਂਗਾ ਜ਼ਰੂਰ। ਵਾਹਿਗੁਰੂ ਜੀ, ਆਹ ਸੀ ਐਂਟਰੈਂਸ, ਤੁਸੀਂ ਐਂਟਰੈਂਸ ਦੇਖ ਸਕਦੇ ਹੋ। ਤੇ ਹੁਣ ਚੱਲੀਏ ਬਾਹਰ, ਐਂਟਰੈਂਸ ਕਿੰਨੀ ਘੈਂਟ ਬਣਾਈ ਹੈ ਨਾ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ, ਆਪਾਂ ਅੰਦਰ ਮੱਥਾ ਟੇਕ ਲਿਆ, ਤੁਹਾਨੂੰ ਦਿਖਾ ਨਹੀਂ ਸਕੇ, ਅਰਦਾਸ ਹੋ ਰਹੀ ਸੀ, ਇਸ ਕਰਕੇ ਆਪਾਂ ਵਾਪਸ ਬਾਹਰ ਆ ਗਏ ਤੇ ਅਰਦਾਸ ਹੋ ਗਈ, ਹੁਣ ਭੋਗ ਪੈ ਗਿਆ ਇੱਥੇ ਤੇ ਮੱਥਾ ਟੇਕ ਲਿਆ, ਸਰੋਵਰ ਵੀ ਜਾ ਆਏ। ਤੇ ਇਹ ਗੁਰਦੁਆਰਾ ਸਾਹਿਬ ਜੋਤੀ ਸਰੂਪ ਥੋੜ੍ਹਾ ਉੱਪਰੋਂ ਕੰਸਟਰਕਸ਼ਨ ਹੋ ਰਹੀ ਹੈ, ਬਣ ਰਿਹਾ। ਇੱਧਰ ਲੰਗਰ ਹਾਲ, ਲੰਗਰ ਆਪਾਂ ਉੱਥੋਂ ਛਕ ਲਿਆ ਸੀ। ਆਪਾਂ ਮੱਥਾ ਟੇਕ ਲਿਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਆਪਾਂ ਮੱਥਾ ਟੇਕ ਕੇ ਆ ਗਏ ਬਾਹਰ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਦੇਖ ਸਕਦੇ ਹੋ। ਲਓ ਵੀ ਦੋਸਤੋ, ਆਪਾਂ ਵਿਹਲੇ ਹੋ ਕੇ ਫਰੈਸ਼ ਫਰੁਸ਼ ਹੋ ਕੇ ਘਰੇ ਪਹਿਲਾਂ ਸੋ ਗਏ ਸੀ, ਘੰਟਾ ਖਾ ਕੇ, ਘੰਟਾ ਡੇਢ ਘੰਟਾ ਸੋ ਗਏ ਸੀ ਤੇ ਨਾਲ ਦਾ ਬੰਦਾ ਵੀ ਸੋ ਗਿਆ ਸੀ। ਤੇ ਹੁਣ ਆਪਾਂ ਫੇਰ ਚੰਡੀਗੜ੍ਹ ਵਾਪਸ ਆ ਗਏ ਹਾਂ। ਚੰਡੀਗੜ੍ਹ ਆ ਕੇ ਮਾਰਕੀਟ 'ਚ ਆਏ ਸੀ ਕੁਝ ਖਾਣ ਪੀਣ, ਆਜ਼ਾਦ ਮਾਰਕੀਟ 20 ਦੀ। ਚੰਡੀਗੜ੍ਹ ਜਿਹੜੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੋਊਗਾ। ਤੇ ਖਾਣੇ ਪੀਂਦੇ ਆ, ਜੂਸ ਜਾਸ ਪੀਂਦੇ ਆ, ਥੋੜ੍ਹੀ ਐਨਰਜੀ ਲੈਂਦੇ ਆ, ਐਨਰਜੀ ਲੈਂਦੇ ਆ। ਆਹ ਨਾਲ ਦਾ ਮੁੰਡਾ ਕੁਝ ਕਹਿ ਰਿਹਾ, ਬੋਲ ਕੀ ਕਹਿ ਰਿਹਾ, ਬੋਲ।
ਕੁਛ ਨਹੀਂ ਕਹਿ ਰਿਹਾ ਮੈਂ।
ਕੁਛ ਨਹੀਂ ਕਹਿ ਰਿਹਾ, ਇਹ ਸੰਗ ਦਾ।
ਮੁੰਡਾ ਸਾਡਾ ਸੰਗਦਾ ਹੈ। ਤੇ ਚਲੋ ਖਾ ਪੀ ਕੇ ਫਿਰ ਤੁਹਾਨੂੰ ਮਿਲਦੇ ਆ।